ਦਲਜੀਤ ਦਾ ਸ਼ੋਅ ਹੋਇਆ ਸੀਗਾ, ਚੰਡੀਗੜ੍ਹ ਤੇ ਲੁਧਿਆਣੇ ਹੋਇਆ ਸੀਗਾ, ਇਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਤੁਹਾਡੇ ਕੋਲ ਆ ਰਹੀਆਂ ਨੇ?
ਇਹਦਾ ਫਰਾਡਸਟਰਸ ਨੇ ਬਹੁਤ ਫਾਇਦਾ ਚੱਕਿਆ ਤੇ ਉਹਨਾਂ ਨੇ ਕੀ ਕੀਤਾ, ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ ਹੋਰ ਆਨਲਾਈਨ ਮੀਡੀਆ ਥਰੂ ਇਹ ਸ਼ੋਅ ਕੀਤਾ ਕਿ ਸਾਡੇ ਕੋਲ ਟਿਕਟਸ ਨੇ ਤੇ ਤੁਸੀਂ ਸਾਡੇ ਤੋਂ ਲੈ ਸਕਦੇ ਨੇ। ਤੇ ਜਿਹੜੀ ਕੋਈ ਟਿਕਟ 25 ਜਾਂ 35 ਹਜ਼ਾਰ ਵਾਲੀ ਸੀ, ਉਹ ਉਹਨਾਂ ਨੂੰ 1.5 ਲੱਖ ਦਾ ਕਹਿ ਕੇ ਵੀ ਹਾਂ, ਤੁਸੀਂ ਲੈ ਲਓ ਸਾਡੇ ਤੋਂ ਟਿਕਟਸ, ਤੇ ਐਡਵਾਂਸ ਉਹਨਾਂ ਤੋਂ ਪੇਮੈਂਟ ਕਰਵਾ ਲਈਆਂ, ਬਟ ਟਿਕਟਸ ਉਹਨਾਂ ਨੂੰ ਦਿੱਤੀਆਂ 2500 ਰੁਪਏ ਵਾਲੀਆਂ। ਸਾਡੇ ਕੋਲ ਤਿੰਨ ਕੰਪਲੇਂਟਾਂ ਨੇ ਇਹਦੀਆਂ। ਇੱਕ ਨਾਲ ਹੋਇਆ 2,37,000 ਦਾ ਫਰਾਡ ਹੋਇਆ, ਇੱਕ ਨਾਲ 3,53,000 ਦਾ ਤੇ ਇੱਕ ਨਾਲ 1.5 ਲੱਖ ਦਾ ਫਰਾਡ ਹੋਇਆ ਹੈ। ਤੇ ਜੋ ਕਿ ਇਹਨਾਂ ਨੇ ਟਿਕਟਾਂ ਜਿਹੜੀਆਂ ਸਭ ਤੋਂ ਵਧੀਆ ਵਾਲੀਆਂ ਖਰੀਦਣ ਦੀ ਪੇਮੈਂਟ ਕੀਤੀ ਸੀਗੀ, ਉਹ ਵੀ ਵੱਧ ਹੀ ਕੀਤੀ ਸੀਗੀ, ਉਹ ਵੀ MRP ਵਾਲੀ ਪੇਮੈਂਟ ਨਹੀਂ ਕੀਤੀ ਸੀ। ਹਾਂਜੀ, ਤਿੰਨ ਕੇਸਾਂ ਵਿੱਚੋਂ ਇੱਕ ਕੇਸ ਇੱਦਾਂ ਦਾ ਹੈ ਜਿਹਨੂੰ ਟਿਕਟ ਹੀ ਨਹੀਂ ਮਿਲੀ, ਉਹ ਐਂਡ ਤੱਕ ਵੇਟ ਕਰਦੇ ਰਹੇ, ਕੰਸਰਟ ਦੇ ਬਾਹਰ ਵੀ ਖੜ੍ਹੇ ਰਹੇ।
ਦਲਜੀਤ ਦੇ ਚੰਡੀਗੜ੍ਹ ਤੇ ਲੁਧਿਆਣਾ ਦੇ ਵਿੱਚ ਦੋ ਸ਼ੋਅ ਹੋਏ। ਉਹਨਾਂ ਸ਼ੋਆਂ ਦੇ ਦੌਰਾਨ ਪਹਿਲਾਂ ਜਿੱਥੇ ਕਿ ਮੋਬਾਇਲ ਮਿਸਿੰਗ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਮਿਲੀਆਂ ਸੀਗੀਆਂ, ਕਈ ਜਿਹੜੇ ਮੋਬਾਇਲ ਹੈਗੇ ਜਿਹੜੇ ਲੋਕਾਂ ਦੇ ਕੱਢੇ ਗਏ ਸੀਗੇ। ਹੁਣ ਜਿਹੜੀਆਂ ਪੁਲਿਸ ਨੂੰ ਸ਼ਿਕਾਇਤਾਂ ਮਿਲ ਰਹੀਆਂ ਨੇ, ਉਹ ਮਿਲ ਰਹੀਆਂ ਨੇ ਔਨਲਾਈਨ ਠੱਗੀ ਦੀਆਂ, ਕਿਉਂਕਿ ਕਈ ਲੋਕਾਂ ਵੱਲੋਂ ਜਿਹੜੀ ਟਿਕਟਾਂ ਜਿਹੜੀਆਂ ਔਨਲਾਈਨ ਲਿੱਤੀਆਂ ਗਈਆਂ ਸੀਗੀਆਂ, ਉਹਨਾਂ ਨੂੰ ਟਿਕਟਾਂ ਨਹੀਂ ਮਿਲੀਆਂ, ਟਿਕਟਾਂ ਦੇ ਬਦਲੇ ਜਾਂ ਉਹਨਾਂ ਨੂੰ ਹੋਰ ਟਿਕਟਾਂ ਦੇ ਦਿੱਤੀ ਗਈਆਂ। ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਹੁਣ ਮੋਹਾਲੀ ਸਾਈਬਰ ਸੈੱਲ ਨੂੰ ਮਿਲੀਆਂ ਨੇ। ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ, ਇਹਦੇ ਪਰ ਗੱਲ ਕਰਦੇ ਹਾਂ। ਜਤਿੰਦਰ ਚੌਹਾਨ ਜੀ ਸਾਡੇ ਨਾਲ ਮੌਜੂਦ ਨੇ। ਸਰ, ਇਹ ਦੱਸੋ, ਦਲਜੀਤ ਦਾ ਸ਼ੋਅ ਹੋਇਆ ਸੀਗਾ, ਚੰਡੀਗੜ੍ਹ ਤੇ ਲੁਧਿਆਣੇ ਹੋਇਆ ਸੀਗਾ, ਇਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਤੁਹਾਡੇ ਕੋਲ ਆ ਰਹੀਆਂ ਨੇ?
ਇਹਦੇ ਵਿੱਚ ਬੇਸਿਕਲੀ ਸਾਡੇ ਕੋਲ ਹੁਣ ਤੱਕ ਤਿੰਨ ਕੰਪਲੇਂਟਸ ਆਈਆਂ ਨੇ ਤੇ ਇਹ ਸ਼ੋਜ਼ ਦਾ, ਚਲੋ ਬਾਕੀ ਸਿੰਗਰਸ ਦੇ ਵੀ ਹੋਏ, ਲੋਕਾਂ ਵਿੱਚ ਇੰਨਾ ਜ਼ਿਆਦਾ ਕਰੇਜ਼ ਸੀਗਾ ਕਿ ਟਿਕਟਸ ਨਹੀਂ ਮਿਲ ਰਹੀਆਂ ਸੀ ਉਹਨਾਂ ਨੂੰ, ਤੇ ਇਹਦਾ ਫਰਾਡਸਟਰਸ ਨੇ ਬਹੁਤ ਫਾਇਦਾ ਚੱਕਿਆ ਤੇ ਉਹਨਾਂ ਨੇ ਕੀ ਕੀਤਾ, ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ ਹੋਰ ਆਨਲਾਈਨ ਮੀਡੀਆ ਥਰੂ ਇਹ ਸ਼ੋਅ ਕੀਤਾ ਕਿ ਸਾਡੇ ਕੋਲ ਟਿਕਟਸ ਨੇ ਤੇ ਤੁਸੀਂ ਸਾਡੇ ਤੋਂ ਲੈ ਸਕਦੇ ਨੇ। ਤੇ ਜਿਹੜੀ ਕੋਈ ਟਿਕਟ 25 ਜਾਂ 35 ਹਜ਼ਾਰ ਵਾਲੀ ਸੀ, ਉਹ ਉਹਨਾਂ ਨੂੰ 1.5 ਲੱਖ ਦਾ ਕਹਿ ਕੇ ਵੀ ਹਾਂ, ਤੁਸੀਂ ਲੈ ਲਓ ਸਾਡੇ ਤੋਂ ਟਿਕਟਸ, ਤੇ ਐਡਵਾਂਸ ਉਹਨਾਂ ਤੋਂ ਪੇਮੈਂਟ ਕਰਵਾ ਲਈਆਂ, ਬਟ ਟਿਕਟਸ ਉਹਨਾਂ ਨੂੰ ਦਿੱਤੀਆਂ 2500 ਰੁਪਏ ਵਾਲੀਆਂ। ਤੇ ਲੋਕਾਂ ਨੇ ਵੀ, ਮਤਲਬ ਲੋਕਾਂ ਨੂੰ ਵੀ ਇੰਨਾ ਕਰੇਜ਼ ਸੀਗਾ ਕਿ ਉਹਨਾਂ ਨੇ ਵੀ ਪ੍ਰੋਪਰ ਵੈਰੀਫਾਈ ਨਹੀਂ ਕੀਤਾ ਜਾਂ ਅਫੀਸ਼ੀਅਲ ਸੋਰਸ ਤੋਂ ਨਹੀਂ ਖਰੀਦਣ ਦੀ ਕੋਸ਼ਿਸ਼ ਕੀਤੀ। ਤੇ ਸਾਡੇ ਕੋਲ ਤਿੰਨ ਕੰਪਲੇਂਟਾਂ ਨੇ ਇਹਦੀਆਂ। ਇੱਕ ਨਾਲ ਹੋਇਆ 2,37,000 ਦਾ ਫਰਾਡ ਹੋਇਆ, ਇੱਕ ਨਾਲ 3,53,000 ਦਾ ਤੇ ਇੱਕ ਨਾਲ 1.5 ਲੱਖ ਦਾ ਫਰਾਡ ਹੋਇਆ ਹੈ। ਤੇ ਜੋ ਕਿ ਇਹਨਾਂ ਨੇ ਟਿਕਟਾਂ ਜਿਹੜੀਆਂ ਸਭ ਤੋਂ ਵਧੀਆ ਵਾਲੀਆਂ ਖਰੀਦਣ ਦੀ ਪੇਮੈਂਟ ਕੀਤੀ ਸੀਗੀ, ਉਹ ਵੀ ਵੱਧ ਹੀ ਕੀਤੀ ਸੀਗੀ, ਉਹ ਵੀ MRP ਵਾਲੀ ਪੇਮੈਂਟ ਨਹੀਂ ਕੀਤੀ ਸੀ, ਬਟ ਇਹਨਾਂ ਨੂੰ ਟਿਕਟਾਂ ਮਿਲੀਆਂ ਬਹੁਤ ਲੋਐਸਟ ਵਾਲੀਆਂ, ਸਿਲਵਰ ਵਾਲੀਆਂ, 2500 ਜਾਂ 3500 ਵਾਲੀ ਟਿਕਟਸ ਮਿਲੀਆਂ ਉਹਨਾਂ ਨੂੰ ਦੋ ਤਿੰਨ। ਤੇ ਉਹਨਾਂ ਨੇ ਹੁਣ ਸਾਡੇ ਕੋਲ ਕੰਪਲੇਂਟ ਕੀਤੀ ਆ ਤੇ ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਕਾਊਂਟਸ ਉਹਨਾਂ ਦੇ ਹੋਲਡ 'ਤੇ ਲਗਵਾਏ ਆ ਤੇ ਹੁਣ ਜਿੱਦਾਂ ਵੀ ਦੇਖਦੇ ਹਾਂ ਰਿਕਵਰੀ ਦਾ ਜਾਂ ਜੋ ਵੀ ਬਣਦੀ, ਉਹਨਾਂ 'ਤੇ ਕਾਰਵਾਈ ਅਸੀਂ ਕਰਾਂਗੇ।
ਇਹਦੇ 'ਚ ਟਿਕਟਾਂ ਤੁਸੀਂ ਦੱਸਿਆ ਵੀ ਦੂਜੀਆਂ ਸਸਤੀਆਂ ਵਾਲੀਆਂ ਦਿੱਤੀਆਂ, ਕੋਈ ਇਹ ਵੀ ਸੀਗਾ ਕਿ ਇੱਦਾਂ ਦੇ ਮਾਮਲੇ ਆ ਵੀ ਕਿ ਫਰੋਡ, ਕਿਸੇ ਨੂੰ ਟਿਕਟ ਹੀ ਨਾ ਦਿੱਤੀ ਮਿਲੀ ਹੋਵੇ ਜੀ?
ਹਾਂਜੀ, ਤਿੰਨ ਕੇਸਾਂ ਵਿੱਚੋਂ ਇੱਕ ਕੇਸ ਇੱਦਾਂ ਦਾ ਹੈ ਜਿਹਨੂੰ ਟਿਕਟ ਹੀ ਨਹੀਂ ਮਿਲੀ, ਉਹ ਐਂਡ ਤੱਕ ਵੇਟ ਕਰਦੇ ਰਹੇ, ਕੰਸਰਟ ਦੇ ਬਾਹਰ ਵੀ ਖੜ੍ਹੇ ਰਹੇ ਵੀ ਹੁਣ ਆਈਆਂ, ਹੁਣ ਆਈਆਂ। ਫੋਨ 'ਤੇ ਬੰਦਾ ਗੱਲ ਕਰ ਰਿਹਾ ਸੀ, ਬਸ ਮੈਂ ਕੋਈ ਬੰਦਾ ਭੇਜ ਰਿਹਾ, ਤੁਹਾਨੂੰ ਫੜਾ ਦੇਗਾ, ਬਟ ਉਹ ਫਿਰ ਉਹਨਾਂ ਨੂੰ ਇੱਦਾਂ ਹੀ ਵਾਪਿਸ ਆਉਣਾ ਪਿਆ।
ਹਾਂਜੀ।
ਸੋ ਇਸ ਦਲਜੀਤ ਦੇ ਸ਼ੋਅ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ, ਔਨਲਾਈਨ ਠੱਗੀ ਦੀਆਂ ਸ਼ਿਕਾਇਤਾਂ ਲਗਾਤਾਰ ਜਿਹੜੀਆਂ ਹੈਗੀਆਂ ਪੰਜਾਬ ਪੁਲਿਸ ਦੇ ਵਿੱਚ ਮਿਲਦੀਆਂ। ਅਲੱਗ-ਅਲੱਗ ਚੰਡੀਗੜ੍ਹ ਹੋਏ, ਚੰਡੀਗੜ੍ਹ ਜਿਵੇਂ ਕਿ ਮੋਬਾਇਲ ਮਿਸਿੰਗ ਹੋਏ ਸੀਗੇ, ਉਹਦੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਚੰਡੀਗੜ੍ਹ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ ਨੇ। ਇੱਦਾਂ ਹੀ ਇੱਦਾਂ ਪੰਜਾਬ ਦੇ ਵਿੱਚ ਵੀ ਕਈ ਜਿਹੜੀਆਂ ਔਨਲਾਈਨ ਠੱਗੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ। ਹੁਣ ਇਹ ਕਦੋਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਸ਼ੋਅ ਹੁੰਦਾ ਤਾਂ ਖੁਦ ਵੀ ਜਿਹੜਾ ਹੈਗਾ ਆਮ ਲੋਕਾਂ ਨੂੰ ਦੇਖ ਕੇ, ਵੈਰੀਫਾਈ ਕਰਕੇ ਇਸ ਤਰ੍ਹਾਂ ਦੇ ਪੈਸੇ ਜਿਹੜੇ ਕਿ ਲੋਕਾਂ ਨੂੰ ਪਾਉਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਦੀ ਠੱਗੀ ਜਿਹੜੀ ਅੱਜ ਕੱਲ੍ਹ ਜਦੋਂ ਦਾ ਡਿਜੀਟਲ ਆਇਆ ਹੈਗਾ, ਉਦੋਂ ਦੀ ਹੀ ਇਸ ਤਰ੍ਹਾਂ ਦੀ ਔਨਲਾਈਨ ਠੱਗੀ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਦਲਜੀਤ ਸਿੰਘ, PTC news, Mohali.